ਲਗਭਗ ਹਰ ਇੱਕ ਨੇ ਰੇਲਵੇ ਦਾ Result ਦੇਖ ਚੁੱਕਿਆ ਹੈ, ਪਰ ਕਈਆਂ ਨੂੰ ਇਹ ਨਹੀਂ ਸਮਝ ਆਇਆ ਵੀ ਸਾਡੇ ਨੰਬਰ ਪਾਸ ਅੰਕ ਤੋਂ ਵੱਧ ਹੈ, ਫਿਰ ਵੀ ਸਾਡਾ ਸ਼ਾਰਟ ਲਿਸਟ ਦੇ ਵਿੱਚ ਨਾਂ ਕਿਉਂ ਨਹੀਂ ਹੈਗਾ। ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਹਾਡਾ ਸ਼ਾਰਟ ਲਿਸਟ ਦੇ ਵਿੱਚ ਨਾਂ ਕਿਉਂ ਨਹੀਂ ਹੈਗਾ। ਆਹ ਦੇਖੋ, ਇਹ ਨੋਟੀਫਿਕੇਸ਼ਨ ਹੈ ਜੀ। ਅਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਜਨਰਲ ਵਾਲੇ 40 ਵਾਲੇ ਪਾਸ ਹੈ, OBC, SC, ST ਵਾਲੇ 30 ਵਾਲੇ ਪਾਸ ਹੈ, ਡਿਸੇਬਿਲਟੀ ਨੂੰ ਜੀ 2% ਦੀ ਹੋਰ ਛੂਟ ਦਿੱਤੀ ਗਈ ਹੈ, ਉਹ 28 ਵਾਲੇ ਪਾਸ ਹੈ। ਤੁਹਾਨੂੰ ਇਹ ਕੱਲ੍ਹ ਦੱਸਿਆ ਸੀ, ਪਰ ਫਿਰ ਵੀ ਕਈਆਂ ਦੇ ਫੋਨ ਆਏ ਆ ਜੀ ਮੈਨੂੰ ਅਤੇ ਕਈਆਂ ਨੇ ਮਤਲਬ ਕਮੈਂਟ ਦੇ ਵਿੱਚ WhatsApp 'ਤੇ ਵੀ ਪੁੱਛਿਆ ਹੈਗਾ, ਸੋਸ਼ਲ ਮੀਡੀਆ 'ਤੇ ਹੋਰ ਮਤਲਬ ਜਿਹੜੇ ਹੈਗੇ ਉਹਨਾਂ 'ਤੇ ਵੀ ਪੁੱਛਿਆ ਹੈਗਾ ਜੀ। ਕਹਿੰਦੇ ਵੀ ਸਾਡੇ ਇੰਨੇ ਨੰਬਰ ਹੈ, ਪਰ ਤੁਸੀਂ ਆਖਿਆ ਸੀ ਵੀ 40 ਵਾਲੇ ਪਾਸ ਹੈ ਜਾਂ ST, SC, OBC ਵਾਲੇ 30 ਵਾਲੇ ਪਾਸ ਹੈ, ਪਰ ਸਾਡਾ ਨਾਂ ਕਿਉਂ ਨਹੀਂ ਆਇਆ? ਤੁਹਾਨੂੰ ਦੱਸ ਦਈਏ ਜੀ ਕਿ ਤੁਹਾਡਾ ਸ਼ਾਰਟ ਲਿਸਟ ਦੇ ਵਿੱਚ ਨਾਂ ਨਹੀਂ ਹੈਗਾ। ਮਤਲਬ ਪਹਿਲਾਂ ਜੀ ਜਿਵੇਂ ਹੁਣ 80 ਤੋਂ 90% ਵਾਲੇ ਸੱਦੇ ਜਾਣਗੇ, ਫਿਰ 70 ਤੋਂ 80% ਵਾਲੇ ਸੱਦੇ ਜਾਣਗੇ, ਫਿਰ 60 ਤੋਂ 70% ਵਾਲੇ ਸੱਦੇ ਜਾਣਗੇ। ਪਰ ਹਾਂ, ਇੰਨਾ ਜ਼ਰੂਰ ਹੈ ਜੀ, ਜਿਨ੍ਹਾਂ ਦੇ ਜਨਰਲ ਦੇ 40 ਆਏ ਪਰਸੈਂਟ ਹੈ ਜਾਂ ਇਸ ਤੋਂ ਉੱਪਰ ਹੈ, ਜਾਂ OBC ਦੇ 30% ਹੈ, SC ST ਦੇ 30% ਹੈ, ਉਹ ਉਮੀਦ ਕਰ ਸਕਦੇ ਹੈ ਵੀ ਸਾਡਾ ਨੰਬਰ ਆ ਸਕਦਾ। ਪਰ ਜਿਨ੍ਹਾਂ ਦੇ ਇਸ ਤੋਂ ਘੱਟ ਹੈ, ਉਹ ਫੇਲ ਹੈ ਜੀ, ਉਹ ਐਲੀਜੀਬਲ ਹੀ ਨਹੀਂ ਹੈਗੇ ਇਹ ਤੋਂ ਬਾਅਦ ਲੱਗਣ ਦੇ। ਪਰ ਹਾਂ, ਅਗਰ ਮੈਰਿਟ ਜਿਨ੍ਹਾਂ ਦੀ ਵੱਧ ਗਈ ਹੈ, ਉਹਨਾਂ ਤੋਂ ਫਿਜ਼ੀਕਲ ਜਿਹੜਾ ਕਲੀਅਰ ਨਹੀਂ ਹੁੰਦਾ, ਤਾਂ ਉਹ ਤੁਹਾਡਾ ਨੰਬਰ ਆਉਣ ਦੇ ਚਾਂਸ ਹੈਗੇ ਆ। ਪਰ ਫਿਰ ਵੀ ਕੰਪੀਟੀਸ਼ਨ ਜ਼ਿਆਦਾ ਹੋਣ ਕਰਕੇ ਮੈਰਿਟ ਜ਼ਿਆਦਾ ਵੀ ਜਾ ਸਕਦੀ ਹੈ, ਉਹ ਤੁਹਾਡੀ ਕਿਸਮਤ ਹੈ ਜੀ। ਪਰ ਹਾਂ, ਤੁਸੀਂ ਉਮੀਦ ਕਰ ਸਕਦੇ ਹੋ, ਜਿਨ੍ਹਾਂ ਦੇ ਜਨਰਲ ਦੇ 40 ਹੈ ਜਾਂ ਇਸ ਤੋਂ ਥੋੜ੍ਹੇ ਮੋਟੇ ਵੱਧ ਹੈ, ਜਾਂ OBC ਦੇ 30 ਹੈ, SC ST ਦੇ ਜੀ 30 ਨੰਬਰ ਹੈ, ਉਹ ਉਮੀਦ ਕਰ ਸਕਦੇ ਹੈਗੇ। ਮਤਲਬ ਉਹਨਾਂ ਦਾ ਜਿਹੜਾ ਸ਼ਾਰਟ ਲਿਸਟ ਦੇ ਵਿੱਚ ਨਾਂ ਆ ਸਕਦਾ, ਪਰ ਹਾਲੇ ਆਇਆ ਨਹੀਂ, ਕਿਉਂਕਿ ਮੈਰਿਟ ਲਿਸਟ ਚੜ੍ਹੀ ਹੈ ਜੀ। ਮੈਰਿਟ ਦਾ ਮਤਲਬ ਇਹ ਹੁੰਦਾ ਵੀ ਪਹਿਲੇ ਮਤਲਬ ਜਿਹੜੇ 80 ਤੋਂ 90 ਦੇ ਵਿੱਚ ਵਿੱਚ ਜਿਹੜੇ ਹੈਗੇ ਆ, ਉਹਨਾਂ ਨੂੰ ਸੱਦ ਲਿਆ, ਫਿਰ 70 ਤੋਂ 80 ਦੇ ਵਿੱਚ, ਫਿਰ 60 ਤੋਂ 70 ਦੇ ਵਿੱਚ ਸੱਦਣਗੇ ਜੀ, ਫਿਰ 50 ਤੋਂ 60 ਦੇ ਵਿੱਚ ਸੱਦਣਗੇ। ਇਹ ਚੀਜ਼ ਹੈ ਜੀ। ਜੇ ਫਿਰ ਵੀ ਨਹੀਂ ਸਮਝ ਆਇਆ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਨੂੰ ਪੂਰੀ ਪੂਰੀ ਜਾਣਕਾਰੀ ਕਲੀਅਰ ਕਰ ਦਿਆਂਗੇ। ਤੁਸੀਂ ਸਾਨੂੰ ਜੀ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਜਾਣੋ ਹਰ ਇੱਕ ਪੋਸਟ ਦੀ ਜਾਣਕਾਰੀ ਪੂਰੀ ਡਿਟੇਲ ਵਿੱਚ।